ਲੈ ਮੇਰੀ ਸੁਣ ਗੱਲ, ਮੈਂ ਤਾਂ ਦਲਾਲ ਆ।
ਇੱਕ ਪੈਸਾ ਵੀ ਨਹੀਂ ਘੱਟ ਲੈਂਦਾ ਯਾਰ, ਕੱਟਣ ਨਹੀਂ ਪਾਸੇ ਹੋ ਜਾ।
ਬਾਬੇ, ਬਾਬਾ ਦੇ ਦੇ, ਅੜੀ ਨਾ ਕਰ,
ਬਾਈ ਅੜੀ ਕਰੀ ਜਾਂਦਾ
ਚਾਰ ਤਾਂ ਨਰਮ ਨਾ ਯਾਰ।
ਪੈਸੇ ਤਾਂ ਪਾਵਾਂਗੇ ਯਾਰ।
ਖੜ ਜਾ ਯਾਰ, ਮੈਨੂੰ ਮਾਰ ਦੰਦੇ ਬਾਬੇ ਨੂੰ ਗਲ ਘੁੱਟ ਕੇ, ਤੂੰ ਖੜ ਜਾ, ਭੱਜ ਆਉਂਦੀ ਆ।
ਨਾ ਬਾਈ ਹੁਣ ਨਾ ਪਰ
ਓ ਖੜ ਜਾ ਬਾਬੇ, ਦੱਸੋ ਕੀ ਕਰਾਂ, ਦੱਸੋ ਬਾਬਾ। ਬਾਈ ਪਰਾਂ ਹੋ, ਓਏ ਪਰੇ ਹਟੋ, ਬੁੜੇ ਦਾ ਮਾਲ ਦੇਖੀਏ।
ਸੌਦਾ ਹੁੰਦਾ ਹੋਣ ਦਿਓ,
ਉਹੀ
ਸਹੀ ਗੱਲ ਹੈ, ਕੋਈ ਨੀ ਬਾਬਾ, ਕੋਈ ਨੀ, ਗੁੱਸੇ ਨਾ ਬਾਬੇ, ਕੋਈ ਨੀ।
ਸੌਦਾ ਹੁੰਦਾ ਹੋਣ ਦਿਓ।
ਅਸੀਂ ਕੋਈ ਲੜਾਈ ਕਰੀ ਜਾਂਦੇ ਤੇਰੇ ਨਾਲ ਯਾਰ?
ਉਹ ਭੋਲਾ ਕਿ ਸਾਡਾ ਬੰਦਾ ਇਹਨੇ ਵਪਾਰ ਕਰਿਆ ਭੈਣ ਚੋ 20 ਸਾਲ ਉਹਨੇ, ਤੂੰ ਤਾਂ ਅੱਜ ਕਰਨ ਲੱਗਿਆ, ਉਹਨਾਂ ਨੂੰ 20 ਸਾਲ ਪਹਿਲਾਂ ਕਰਿਆ ਤੂੰ।
ਅਸੀਂ ਤਾਂ ਇਹ ਗੱਲ ਅਸੀਂ ਨਹੀਂ ਅਸੀਂ ਕੋਈ ਪੁਲ ਪੁਣੇ ਵਾਲੀ ਜਾਂ ਲੜਾਈ ਵਾਲੀ ਗੱਲ ਕਰੀ ਜਾਂਦੇ?
ਹਾਂ, ਗੱਲਾਂ ਕਰਦਾ ਬਸ ਫਿਰ ਤੁਸੀਂ ਜਾਂਦਾ ਲੈ ਲਓ, ਨਹੀਂ ਜਾਓ ਯਾਰ, ਬਸ ਗੱਲ।
ਅੰਮ੍ਰਿਤਸਰ ਮਾਲ ਜਾਂਦਾ ਰਿਹਾ ਇਹ।
ਓਹੋ, ਪਹਿਲਾਂ ਤਾਂ ਤੂੰ ਕਹਿੰਦਾ ਮੈਂ ਬੋਲਦਾ ਨਹੀਂ।
ਉਹ ਨਵੇੜਨ ਦਿਓ ਯਾਰ, ਰੌਲਾ ਕਾਹਦੇ ਵਾਸਤੇ ਪਾਇਆ?
ਤੂੰ ਮੇਰੀ ਗੱਲ ਸੁਣ, ਮਾਲ ਪਾਉਣਾ ਪਾਉਣਾ
ਨਵੇੜ ਦਿਓ ਉਹਨਾਂ ਨੂੰ। ਭਰਾ ਹੋ
ਚਾਚਾ ਮੈਂ
ਪਾਉਣਾ,
ਅਸੀਂ ਚਾਰ ਖੜੇ ਤਿੰਨ
ਸਹੀ ਗੱਲ ਹੈ,
1 ਰੁਪਿਆ ਘੱਟ ਨਹੀਂ ਦਿੰਦੇ, ਲੱਖ ਰੁਪਿਆ ਲਵਾਂਗੇ।
ਰਾਜੂ ਕਰ ਸੌਦਾ।
ਜੇ ਜਾਣਾ ਲੈ ਜਾਓ, ਨਹੀਂ ਜਾਣਾ ਭਾਈ 5 ਰੁਪਏ ਘੱਟ ਨਹੀਂ।
ਚੁੱਪ ਬਈ ਚੁੱਪ। ਲੈ ਗੱਲ ਉਰੇ ਆ ਬਾਬਾ, ਤੂੰ ਉਰੇ ਆ, ਨੇੜੇ ਆ ਮਰ ਜਾ।
ਚਲੋ ਇਹਦੇ ਚ ਤਾਂ ਗੱਲ ਬਣ ਗਈ ਨਾ,
ਇਹਨੂੰ ਮੈਂ ਨਹੀਂ ਆਉਂਦਾ, ਉਹੀ
ਬਸ
ਇਹ ਬਸ ਚੁੱਪ ਕਰ ਜਾ ਹੁਣ ਤੂੰ,
ਉਹਦੀ ਗੱਲ ਦਾ ਔਖਾ ਹੋ ਜਾਂਦਾ, ਭਾਰਾ ਹੋ ਜਾਂਦਾ,
ਕੋਈ ਨਹੀਂ, ਉਹ
ਇਹ ਤੂੰ 2 ਮਿੰਟ ਚੁੱਪ
ਪਹਿਲਾਂ ਮੇਰੀ
ਨਹੀਂ, ਉਹ ਵੀ ਬੁਰਾ ਬੰਦਾ ਕਹੀ ਜਾਂਦਾ
ਕਰ, ਵਿਚਾਲੇ ਨਾ ਹੁਣ ਬੋਲ। ਤੈਨੂੰ ਗਲਤ ਲੱਗਿਆ ਸੌਦਾ ਨਾ ਵੇਚਣ ਦੇਈਂ ਤੂੰ, ਕਿਉਂ ਵੀ? ਹੁਣ ਤੂੰ ਬੋਲ, ਬੋਲ ਨਾ 2 ਮਿੰਟ, ਕੀ ਕਹਿਣਾ ਹੁਣ ਤੂੰ ਮੈਨੂੰ ਦੱਸ।
1 ਰੁਪਿਆ ਘੱਟ ਨਹੀਂ ਲੈਂਦੇ, ਲੱਖ ਰੁਪਿਆ ਲਵਾਂਗੇ।
ਲੈ 1 ਰੁਪਿਆ ਤੈਨੂੰ ਘੱਟ ਨਹੀਂ ਦਿੰਦੇ, 90,000 ਦਿੰਦੇ ਆ, ਚੱਕ
ਨਾ ਨਾ ਨਾ,
ਛੱਡ ਦੇ ਬਾਈ, ਛੱਡ ਦੇ ਬਸ ਬਾਈ, ਬਹੁਤ ਚੱਲ ਆਇਆ ਹੁਣ, ਛੱਡ ਦੇ।
ਰੁਪਈਏ। ਹਾਂ, ਮੈਂ ਵੀ ਸਿਰੇ ਲਾ ਕੇ ਗਿਆ ਕਹਾਣੀ। ਜੇ ਇਹ ਨਹੀਂ ਲਊ ਮੈਂ ਖੜਾ, ਮੈਂ ਲਊ ਜਾਂ ਮੈਦਾਨ ਛੱਡ ਕੇ ਨਹੀਂ
ਨਹੀਂ, ਬਸ
ਓਏ ਉਹਦੇ ਨਾਲ ਗੱਲ ਕਰ, ਇਹਦੀਆਂ ਨਹੀਂ ਹੈਗੀਆਂ, ਉਹਦੇ ਨਾਲ ਗੱਲ ਕਰ ਬੁੜੇ ਨਾਲ।
ਭੱਜਦੇ। ਹਾਂ ਆ ਚੱਲੀਏ ਹੁਣ।
ਬੁੜਾ ਜਮੇ ਨਹੀਂ ਦਿੰਦਾ।
ਕਿੱਧਰ ਹੈ ਬੁੜਾ?
ਉਹ ਗੱਲ ਤਾਂ ਸੁਣ, ਉਹ ਪਰਲੇ ਪਾਸੇ ਖੜਾ, ਉਹਦੇ ਨਾਲ ਕਰ, ਇਹਨਾਂ ਨਾਲ ਕੀ
ਉਹ ਨਹੀਂ ਦਿੰਦਾ, ਉਹ ਨਹੀਂ ਦਿੰਦਾ।
ਕਿੱਥੇ?
ਓਏ ਆ ਖੜਾ
ਓਏ ਆ ਦੇਖ ਨਾ,
ਹਾਂ ਹੁਣ ਦਿੰਨੇ ਦਿੰਨੇ 90 ਦੀਆਂ, ਪੁੱਛ ਲੋ ਨਾ ਦਿਓ ਬੁੜਿਓ,
ਚੱਕ ਹੁਣ ਤਾਂ ਹੋਰ
ਨਹੀਂ, ਨਹੀਂ ਦਿੰਦੇ।
ਮੌਕਾ ਹੈ ਤੁਹਾਡਾ ਹੁਣ।
90
ਤਾਇਆ ਕਰੂਗਾ ਸੌਦਾ
ਨਹੀਂ ਨਹੀਂ
ਕਰਤਾ ਉਹਨੇ ਫਿਰ
ਆ ਅਗਲਾ ਆਈ ਕਰੂਗਾ।
ਨਹੀਂ ਨਹੀਂ
ਬਿੱਲਾ ਵੀ ਨਹੀਂ ਵਿਚਾਰਾ ਪੁੱਛਿਆ।
ਕੋਈ ਨਹੀਂ ਦਿੰਦਾ ਉਹ, ਮੈਨੂੰ ਪਤਾ ਅੜੀ ਮਾਰਾ ਬੰਦਾ, ਉਹ ਨਹੀਂ ਦਿੰਦਾ। ਸਮਝੀ ਗੱਲ?
ਪਰ ਉਹਨਾਂ ਦਾ
ਤੁਸੀਂ ਯਾਰ ਮੇਰਾ ਬੱਕਰਾ ਖੜਾ ਲੈ ਲਓ, ਗੱਲ ਸੁਣ।
ਸੌਦੇ ਚ ਇੰਨੀ ਅੜੀ ਵੀ ਨਹੀਂ ਚਾਹੀਦੀ। ਮੈਂ ਤਾਂ ਬੁੜੇ ਕਨੀ ਡਿੱਗਿਆ ਵਿਚਾਰੇ ਕਨੀ, ਮੈਂ ਤਾਂ ਬੁੜੇ ਦੀ ਮਦਦ ਕਰਦਾ ਵਿਚਾਰੇ ਦੀ ਵੀ 2 ਰੁਪਏ ਨੂੰ ਗਰੀਬ ਨੂੰ ਬੰਨਣਾ ਉਹ ਹੈ ਉਹ।
ਓ ਯਾਰ ਲੈ ਲਓ ਮੇਰੀ ਗੱਲ ਸੁਣ। ਆ ਬੱਕਰਾ ਖੜਾ, ਬੱਕਰੇ ਦੋ ਖੜੀ ਆ, ਕਰ ਗੱਲ।
ਉਹ ਤਾਂ ਹੁਣ ਜਿਵੇਂ ਤੁਸੀਂ ਕਰਿਆ ਸਾਰਾ ਕੁਛ ਕਰਿਆ ਉਹ ਵਿੱਚ।
ਨਹੀਂ ਨਹੀਂ, ਵਿੱਚ ਕੁਛ ਨਹੀਂ ਹੈ ਬੱਕਰੇ।
ਕੱਲੇ ਭੇਡਾਂ ਦਾ ਜੀ।
ਬੱਕਰਾ ਦਾ ਅੱਡਾ ਹੈ।
ਕੱਲੀਆਂ ਭੇਡਾਂ ਦਾ ਕਿੰਨੀਆਂ ਨੇ?
11 11
11 ਨੇ। ਕਿਹੜੇ ਕਹਿਣੇ
ਇੱਕ ਲੈ ਲਾ ਯਾਰ, ਬੱਚਾ ਇਹਦਾ ਕਾਇ ਬਣਾ ਲੈ, ਇੱਕ ਛੱਤਰਾ ਤਾਂ ਦੀ ਬਾਤ ਕਰਾ।
11 ਭੇਡਾਂ, 12ਵਾਂ 76, 12ਵਾਂ
ਬੋਟਲ ਪੱਕੇ ਦਾ ਹੋਰ ਨਾ ਨਾ, 11
12ਵਾਂ ਲੇਲਾ।
11 ਹੀ ਲੱਗ ਸਾਰੇ ਯਾਰ।
ਹੁਣ ਕੀ ਕਰਾਂ ਯਾਰ, ਉਹ ਮਾਰਿਆ ਜੋ ਉਹਨੇ ਕੱਟਣ ਦੇ ਹਿਸਾਬ ਚ ਲੈਣੀਆਂ ਨੇ ਬਿੱਲੇ ਨੇ। ਓਰੇ ਆ ਜਾਓ ਨੇੜੇ, ਓ ਨੇੜੇ ਆ ਜਾਓ,
ਓਏ ਉਰੀ ਆ ਜਾ ਯਾਰ,
ਉਰੇ ਆ ਜਾ ਛਾਵੇਂ, ਉਰੇ ਆ ਜਾ ਬਾਬੇ, ਉਰੇ ਆ ਜਾ।
ਭੱਜ ਕੇ ਨਹੀਂ ਸੌਦਾ ਹੁੰਦਾ।
ਲੈ ਬਸ ਹੁਣ ਤੂੰ ਭੱਜਣਾ, ਵੇਚਤੀਆਂ ਤੇਰੀਆਂ 90,000 ਦੀਆਂ।
ਸਾਈਡ ਤੇ ਲੈ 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 ਲੈ।
ਨਹੀਂ ਬਾਈ, ਮੈਂ ਪੈਸਾ ਵੀ ਨਹੀਂ ਘੱਟ ਲੈਂਦਾ ਯਾਰ।
ਉਹ ਵਿੱਚ ਛੋਟੇ ਨਗ ਵੀ ਖੜੇ ਨੇ ਯਾਰ,
ਵਿੱਚ ਛੋਟੇ ਨੇ
ਉਹ ਕੋਈ ਨਾ ਯਾਰ, ਛੋਟੇ ਛੱਡ ਦਿਓ, ਮੈਂ ਨਾ ਲਓ ਜੇ ਛੋਟੇ ਤਾਂ ਕੋਈ।
ਛੋਟੇ ਵੀ ਨੇ, ਉਹ ਵੀ ਮੁੱਲ ਚ ਪਈ ਜਾਂਦੇ ਨੇ।
ਕਹਿੰਦਾ ਘਟਿਆ ਯਾਰ ਜੇ ਛੋਟੇ ਦੇ ਵਿੱਚ।
ਮੈਂ ਇੱਕ ਪੈਸਾ ਵੀ ਨਹੀਂ ਘੱਟ ਲੈਂਦਾ, ਲੈਣੀ ਆ ਲੈ ਲਓ ਤੇ ਨਹੀਂ ਆਵਾ ਹੋਰ ਭਾਲ ਲਓ।
ਹੋਰ ਇੰਨਾ ਮੇਲਾ ਪਿਆ ਉਧਰ ਹੋਰ
ਮੈਂ ਕਹਿੰਦਾ ਮੇਲਾ ਲਾਏ ਨਾ ਦੀਏ ਸਮਾਰ ਕੇ ਮੜ ਜਾ ਹੈ। ਮੇਲਾ ਲਾ ਦਈਏ ਓਏ, ਮੇਲਾ ਲਾ ਦਈਏ।
ਲਾ ਦੇ।
ਉਹ ਨਹੀਂ ਬਸ ਬਾਈ, ਇਹਨਾਂ ਦਾ ਬਹੁਤ ਆ ਹੁਣ।
ਬਾਬਾ ਮੂੰਹ ਕਰੇ ਤੇ ਆਪਾਂ ਮੇਲਾ ਲਾਈਏ, ਭੈਣ ਕਢਾਉਂਦਾ ਗਲਾ ਤਾਂ ਵਿਕੇ ਨਾ ਵਿਕੇ, ਆਪਾਂ ਮੇਲਾ ਲਾਈਏ, ਭੰਗੜਾ ਪਾਈਏ।
ਓਏ ਇਹ ਤਾਂ ਤੈਨੂੰ ਕੁਛ ਨਹੀਂ ਲੈਂਦੇ, ਉਹ ਆ ਤਾਂ ਵਿਚਾਰੇ ਕੁਛ ਨਹੀਂ ਲੈਂਦੇ ਤੇਰੇ ਤੋਂ।
ਉਹ ਰਾਤ ਹੋ ਜਾ ਡਰਨਾ, ਮੇਲਾ ਲਾਈਏ।
ਮਾਲ ਵੇਚੀ ਨਾ ਵੇਚੀ ਉਹਦਾ ਤੇਰੀ ਖੁਸ਼ੀ ਰਹਿ ਗਈ।
ਆ ਬਾਬਾ ਉਰੇ ਆ ਜਾਓ, ਛਾਵੇਂ ਆ ਜਾਓ, ਛਾਵੇਂ ਆ ਜਾ, ਛਾਵੇਂ।
ਇਹ ਤਾਂ ਨਹੀਂ ਵਿਚਾਰੇ ਕੁਛ ਲੈਂਦੇ ਤੇਰੇ ਤੋਂ।
ਉਹ ਸ਼ਾਮੇ ਮੈਂ ਕੋਈ
ਕੋਈ ਉਹ ਬੁੜਾ ਬੰਦਾ ਯਾਰ, ਇਹਨੂੰ ਵਿਚਾਰੇ ਨੂੰ ਵਿਚਾਰਿਆ। ਨਹੀਂ ਮੇਰੀ ਸੁਣ ਗੱਲ, ਮੈਂ ਤਾਂ ਦਲਾਲ ਆ।
ਇੱਕ ਪੈਸਾ ਵੀ ਨਹੀਂ ਕੱਟ ਲੈਂਦਾ ਯਾਰ, ਤੇ ਨਹੀਂ ਪਾਸੇ ਹੋ ਜਾਓ। ਇੱਕ ਪੈਸਾ ਵੀ ਘੱਟ ਨਹੀਂ ਲੈਂਦਾ ਉਹ, ਬਾਹਲੀ ਗੱਲ ਕੀ।
ਗੱਲ ਤਾਂ ਸੁਣ ਲੈ, ਕੋਈ ਨਹੀਂ ਗੱਲ
ਗੱਲ ਕਾਹਦੀ ਸੁਣਨੀ ਹੈ ਤਾਂ ਮੈਨੂੰ ਸੁਣੀ ਜਾਂਦੀ ਹੈ।
ਗੱਲ ਤਾਂ ਸੁਣ ਲਾ।
ਫਿਰ ਕੀ ਪਤਾ ਤੂੰ ਇੱਥੇ ਹੀ ਖੜਾ ਨੇ ਬੰਨਿਆ ਆਪਦਾ ਮਾਲ ਲੈ ਜਾਏਗਾ, ਗੱਲ ਕੁਛ ਨਹੀਂ, 2 ਰੁਪਏ ਬਣ ਜਾਣਾ।
ਓਏ ਖੜਾ ਰਿਹਾ ਮੈਂ, ਜੇ ਖੜੀਆਂ ਖੜੀਆਂ ਲੈ ਜਾਂਗੇ।
ਮੈਂ ਤੈਨੂੰ ਮਰਵਾਉਂਦਾ ਨਹੀਂ, ਮੈਂ ਤੈਨੂੰ ਬਚਾਉਣ ਵਾਲਾ।
ਉਹ ਠੀਕ ਆ, ਮੰਨਦਾ ਕਹਿਣਾ ਮੰਨਦਾ, ਵਧੀਆ ਵਿਕੀ ਜਾਂਦੀਆਂ ਤੇਰੀਆਂ।
ਕੋਈ ਨਹੀਂ ਯਾਰ, ਨਾ ਵੀ ਨਹੀਂ
ਕਹਿਣਾ ਮੰਨ ਜਾ ਤੂੰ।
ਨਹੀਂ ਮੰਨਣਾ।
2 ਉੱਤੇ 90 ਦੀਆਂ ਦਿੰਨਾ, 3 ਉੱਤੇ 90 ਦੀਆਂ, 4 ਉੱਤੇ 90 ਦੀਆਂ,
ਨਹੀਂ ਮੰਨਣਾ।
ਉਹ ਬਸ ਦੇ ਬਾਬਾ,
5 ਉੱਤੇ 90 ਦੀਆਂ ਦਿੰਨਾ। ਲੈ ਦੇ।
ਖੜਾ ਰਹਿ, ਖੜਾ ਰਹਿ, ਹੁਣ ਖੜਾ ਰਹਿ, ਵੇਚ ਲਈ ਇਹਨਾਂ ਨੂੰ, ਹੁਣ ਵੇਚ ਲਈ ਇਹਨਾਂ ਨੂੰ।
ਹਾਂ ਖੜਾ ਰਹਿ ਹੁਣ। 5 ਘੱਟ ਲੱਖ ਲਾਤਾ ਤੈਨੂੰ, ਬਾਜ ਮਾਰਨੀ ਮੈਨੂੰ। ਉੱਡ ਜਾ ਕਬੂਤਰੀਏ, ਕਹਿੰਦਾ ਬਾਜਾਂ ਮਾਰ ਬੁਲਾਉਂਦੇ।
ਕੀ ਹੋ ਗਿਆ ਯਾਰ? ਕੀ ਚੱਕਰ ਪੈ ਗਿਆ?
ਬਾਬਾ ਜੀ ਮੰਨੇ ਨਹੀਂ ਰਿਹਾ, ਘੰਟਾ ਹੋ ਗਿਆ ਮੇਲਾ ਵੀ ਲਾਤਾ, ਉਹੀ ਅੜੀਆਂ ਕਰੀ ਬੈਠਾ ਵਿਚਾਰਾ ਬੁੜਾ ਬੰਦਾ।
ਉਹ ਮੰਨਿਆ ਹੋਇਆ ਸੌਦਾ ਹੋਇਆ ਪਿਆ, ਹੁਣ ਅੜੀਆਂ ਕਰੀ ਜਾਂਦਾ ਅੱਜ।
ਬਿੱਲੇ ਨੂੰ ਦਵਾਉਣਾ। 70 ਤੋਂ ਚੱਲ ਕੇ 60 ਤੋਂ ਕਿੱਥੇ ਵਾਗੇ, 80 ਤੇ ਵਾਗੇ।
ਓਏ ਯਾਰ ਐਂ ਤਾਂ ਕੋਈ ਕਰੀਏ ਯਾਰ ਤੂੰ।
ਬਾਬਾ, ਤੁਸੀਂ 11 ਨਾਗਾ।
ਹੈਂ?
ਕਿੰਨੇ ਦੀ ਕਹੀਆਂ ਇਹਨਾਂ ਨੂੰ? ਲੱਖ ਦੇ ਨਾ ਕਰ।
ਮੈਂ 1,10,000 ਮੰਗਦਾ ਹਾਂ ਤੇ ਹੁਣ ਮੈਂ ਕਿਹਾ ਵੀ ਲੱਖ ਤੋਂ ਘੱਟ ਨਹੀਂ ਦਿੰਦਾ ਗਾ।
ਇਹਨਾਂ ਨੂੰ ਕਦੇ ਲੱਖ ਦੀਆਂ ਲੈ
ਕਿੰਨੇ ਨਾਗਾ?
11।
11।
10 ਭੇਡਾਂ ਨੇ ਜੀ, ਇੱਕ ਬਚਿਆ ਹਨਾ,
ਨਾ ਨਾ, 6 ਭੇਡਾਂ ਨੇ, ਇੱਕ ਛੱਤਰ ਹੈ, 4 ਬੱਚੇ ਨੇ।
ਇੱਕ ਬੱਚਾ ਇੱਥੇ ਕਰੀ ਨਾ ਉਹ ਛੱਤਰਾ ਕੇ ਕੇ
ਚਾਰ ਬੱਚੇ ਨੇ, 11 ਨਗ ਨੇ, ਨਿੱਕੇ ਨਿੱਕੇ ਨਗ ਨੇ।
ਉਹ ਬਾਈ 5 ਦਾ ਫਰਕ ਆ ਹੁਣ ਇਹਨਾਂ ਦਾ।
5000 ਦਾ ਫਰਕ ਯਾਰ, ਕਿੱਦਾਂ ਹੈਗਾ? ਹੁਣ ਤੂੰ ਛੱਡ ਦੇ ਸੌਦਾ ਕਰੋ।
ਹਾਂ,
ਉਹ ਬਿੱਲਾ ਨਹੀਂ ਮੰਨਦਾ ਜੀ, ਮੈਂ ਤਾਂ ਉਹਦੇ ਬਿਨਾਂ ਪੁੱਛੇ ਰੇਸਾਂ ਚੱਕਤੀਆਂ,
ਨਹੀਂ ਨਹੀਂ ਮੰਨਦਾ ਨਾਲ।
ਮੇਰੇ ਬਿਨਾਂ ਪੁੱਛੇ ਹੀ ਪਾਤੇ ਬਾਈ ਇਹਨਾਂ ਨੇ ਤਾਂ।
ਹੁਣ ਤਾਂ ਥੋੜਾ ਹੀ ਫਰਕ ਆ।
ਮੈਂ ਤਾਂ ਕਿਹਾ ਵੀ
ਸਾਹਿਬ
ਬਿਨਾਂ ਪੁੱਛੇ ਰੇਸਾਂ
ਸੀ,
70,000 ਲਾ ਕੇ ਪਾਸੇ ਹੋ ਗਏ,
ਚੱਕਤੀਆਂ।
ਉਹ ਚਲ ਪਾਸੇ ਹੋ ਗਏ ਫਿਰ ਮੈਂ
ਬਾਕੀ ਇੰਨਾ ਨਹੀਂ ਕਰਿਆ ਜੋ ਕਰਿਆ।
ਮੈਂ ਤਾਂ 70 ਹੀ ਲਾਇਆ ਸੀਗਾ ਬਾਈ, ਰਾਜੂ ਨੇ ਵਧਾਤਾ 94 ਦੇ।
ਸਤਿ ਸ੍ਰੀ ਅਕਾਲ ਜਨਾਬ। ਅਜੈਬ ਮੈਂ ਤਾਂ ਐ ਵੀ ਸੌਦਾ ਕਰਨਾ ਇਸ ਤਾਂ ਦਵਾ ਦਾ ਵੀ ਅਗਲੇ ਦਾ ਬਾਣ ਨਾ ਰਹੇ ਜੀ ਵਿਕਣ ਕਨੀ।
ਫਿਰ ਹੁਣ ਕਿਉਂ ਭੱਜਦੇ ਯਾਰ 5000?
ਅਸੀਂ ਤਾਂ ਹੁਣ ਭੱਜੇ ਨਹੀਂ ਬਾਈ, ਮੁੱਲ ਵੀ
ਹਾਂ,
ਖੜ ਜਾਓ ਨਾ।
ਬਹੁਤ ਲਾਤਾ ਹੁਣ
ਮੁੱਲ ਬਹੁਤ
ਬਾਬੇ ਬਾਬਾ ਦੇ ਦੇ,
ਤਾਂ ਬਾਈ ਅੜੀ ਕਰੀ ਜਾਂਦਾ।
ਮੈਂ ਦੇਖ
ਅੜੀ ਨਾ ਕਰ,
ਚਾਰ ਤਾਂ ਨਰਮ ਨਾ ਨਾ
ਉਹ ਚਾਰ
ਚਾਰ
ਜਮੀ ਨਰਮ ਨੇ ਉਹ ਮਾਰਿਆ ਜੂ।
ਨਰਮਾ ਜਿਹਾ ਛੱਤਰਾ ਵੀ ਦੇਖੋ, ਤੈਨੂੰ ਚਾਰ ਜਣੇ ਚੱਕ ਕੇ ਮਸਾਂ ਚੜਾਇਆ
ਆ ਨੇੜੇ ਵੀ ਵਿੱਚ ਇੱਕ ਨਿੱਕਾ ਜਿਹਾ ਬੈਠਾ ਵਿੱਚ ਸੱਤ।
ਤੂੰ ਐ ਕਰੀ, 15 ਦਾ ਸਾਡੇ ਤੋਂ ਵਾਪਸ ਲਾ ਲਈ ਤੂੰ।
ਛੱਤਰਾ।
ਇਹ ਕਹਿੰਦਾ 30 ਦਾ, ਮੈਂ ਕਿਹਾ ਤੂੰ 15 ਦਾ ਵਾਪਸ ਲਾ ਲਈ, ਸਾਡੇ ਨਾਲ ਸੌਦਾ ਕਰ ਲੈ।
ਆਹੋ ਆਹ ਐ ਕਰ ਲੈ, 15 ਦਾ ਲਾ ਲਈ 70।
ਉਹ ਤੁਸੀਂ ਫਿਰ ਮੈਨੂੰ ਨੇੜੇ ਵੀ ਨਹੀਂ ਆਉਣ ਦੇਣਾ ਜਿੱਦਾਂ ਲੈ ਲਿਆ।
ਨਹੀਂ ਹੁਣ
ਨਹੀਂ ਨਹੀਂ ਨਹੀਂ,
ਰੱਖ ਲਾ
ਕਿਉਂ ਨਹੀਂ ਦਿੰਦਾ ਤੂੰ? ਗੱਲ ਕਰ।
ਜਰਾ ਵੀਡੀਓ ਚੱਲੀ ਜਾਂਦੀ।
ਓ ਬਾਬਾ ਹੁਣ 5 90 ਤੇ
15 ਰੱਖ ਕੇ ਨਾ ਸੌਦਾ ਕਰ ਬਾਕੀ ਦਾ।
ਜਾਂ 15 ਦਾ ਲਾ ਲਈ, ਪ੍ਰਮਾਤਮਾ ਦੀ ਸੌਂ।
5 ਦਾ ਦੇ ਦੇ, 5 ਘੱਟ ਲੱਖ ਦੇ ਦੇ ਦੇ।
ਨਹੀਂ
ਉਹ ਬਾਈ ਹੁਣ ਤਾਂ ਇੰਨੀ ਤਾਂ ਮੰਨ ਜਾ।
ਹੁਣ ਤਾਂ ਮੂੰਹ ਮੰਗਿਆ ਹੀ ਓਏ ਮੇਰੀ ਵੀ ਗਰੀਬ ਦੀ ਰੋਟੀ ਬਣ ਜੂ ਤੇਥੋਂ।
ਸਾਰੀ ਤਾਏ ਨੇ ਸਾਰੀ ਉਮਰ ਕੱਢਤੀ ਮਾਲ ਵੇਚਣ ਚ।
ਬਾਹਰ ਜੇ ਕੀ ਆ ਗਿਆ ਯਾਰ, ਫਿਰ ਮੈਂ ਵੀ ਗਰੀਬ ਬੰਦਾ।
ਉਹ ਬਾਈ ਫਿਰ ਇੰਨਾ ਵੀ ਨਹੀਂ ਹੁੰਦਾ ਚਾਚਾ, ਕਿਸੇ ਦੀ ਤਾਂ ਕਦਰ ਕਰ।
ਉਹ ਤੁਸੀਂ ਤਾਂ ਕਮੀ ਉਹ
ਘੰਟਾ ਹੋ ਗਿਆ ਮੈਨੂੰ ਤੇਰੇ ਸੌਦੇ ਤੇ ਖੜੇ ਨੂੰ, ਮੈਂ ਦੱਸ
ਨਹੀਂ ਉਹ ਐ ਤਾਂ ਚੱਲਣ ਨੂੰ
50,000 ਤੋਂ ਚੱਲੇ ਆ।
ਆਹੀਂ ਚੱਲਦੇ ਆ, ਸਾਰੇ ਆਹੀਂ ਚੱਲਦੇ ਆ।
ਸਾਰੇ ਐਂ ਮੁੱਲ ਲਾਉਂਦੇ ਨੇ।
ਆਹ ਬਸ ਫਿਰ ਮੈਨੂੰ ਵੀ ਪਤਾ।
ਪ੍ਰਧਾਨ ਜੀ ਤੁਸੀਂ ਕਰ ਦਿਓ।
ਮੈਂ ਫਿਰ ਕਿੰਨੇ ਦੀ ਕਰਦੀ ਰੱਖ ਦੂੰਗਾ ਸਾਲੀ ਦੇਖੀ ਪਈ ਆ।
ਐ ਕਰਦੇ ਨੇ। ਉਹ ਮੈਂ 25 ਲਾਇਆ ਪੜਦਾ, ਮੇਥੋਂ ਚੋਰੀਆਂ 29 ਦੀ ਲੈ ਗਏ ਉਹ ਤੜਕੇ ਦੀ ਬਈਏ ਵਾਲੀ 29 ਦੀ ਮੇਥੋਂ ਚੋਰੀਆਂ, ਨਾਲੇ ਮੇਰੀ ਦਲਾਲੀ ਨੀ।
ਲੈ ਬਾਈ ਆ ਨੇੜੇ, ਆ ਨੇੜੇ ਦੇਖੀ,
ਮੈਂ ਇਹ ਕੀ ਕਰੇ ਓਏ, ਡਾਕਟਰ ਨੂੰ ਫੜਾਵਾਂ ਬਾਈ ਦਾ, ਮੈਂ ਤੇਰੀ ਬੇਇੱਜ਼ਤੀ ਨਹੀਂ ਮੈਂ ਕਰਾਉਣੀ।
ਆ ਲੈ ਇੱਧਰ ਚੱਕੀ ਬਾਈ, ਆ ਵੀ ਮੁੱਲ ਚ ਆ, ਲੈ ਆ
ਮੰਨ ਜਾ ਕਹਿਣਾ
ਦੇਖ ਲਿਆ, ਲੈ ਬੋਲ, ਆ ਵੀ ਬਿੱਲ ਚ ਹੈ।
ਵੀ ਮੁੱਲ ਚ ਆ।
ਤੇਰਾ ਤੇ
ਆ ਲੈ, ਆ ਹੁਣ ਦੇਖ ਲੈ ਕਿੱਡੀ ਕੁ ਲਟੈਣ ਆ ਗਈ।
ਆ ਵੀ ਮੁੱਲ ਚ ਹੈ।
ਆ ਲੈ, ਵਿੱਚ ਹੋਰ ਖੜੀਆਂ ਹਜੇ, ਇੱਕ ਉਹ ਛੋਟਾ ਜਿਹਾ ਖੜਾ ਵਿੱਚ।
ਇਹੋ ਜਿਹਾ ਕੰਮ ਮੇਰੇ ਨਾਲ ਕਰਦੇ ਨੇ ਲੋਕ।
ਆ ਲੈ, ਹੁਣ ਦੱਸ, ਆ ਵੀ ਮੁੱਲ ਚ ਪਾਈ ਖੜਾ।
ਲੈ ਆ ਸੱਸਾ ਹੈ, ਸੱਸਾ ਹੈ।
ਹੁਣ ਦੱਸੋ ਬਾਈ ਯਾਰ, ਕੀ ਇਹਦੇ ਚ ਧੱਕਾ ਕੀਤਾ ਆਪਾਂ?
ਕੋਈ ਧੱਕਾ ਨਹੀਂ ਕਰਿਆ ਬਿੱਲਿਆ।
ਇੱਕ ਹੋਰ ਖੜਾ ਲੈ ਲਾ।
ਧੱਕਾ ਯਾਰ ਤੇਰੇ ਨਾਲ ਵੀ ਨਹੀਂ, ਬਾਬਾ ਵੀ ਨਹੀਂ, ਦੋਨੇ। ਬਸ ਹੁਣ ਤਾਂ ਦੋਨੇ ਦੋਨੇ ਟਿਕਾਣੇ
ਬਰਾਬਰ ਦਾ ਮਾਲ।
ਹੁਣ ਤਾਂ
ਦੇ।
ਓਕੇ ਰਿਪੋਰਟ ਤੇ ਮਾਲ ਵਿਕੀ ਜਾਂਦਾ ਚਾਚਾ ਤੇਰਾ।
ਨੇੜੇ ਜੇ ਲੱਗਿਆ ਹੋਇਆ ਜਮਾ।
ਬਾਬਾ, ਘੰਟਾ ਮੈਨੂੰ ਹੋ ਗਿਆ ਖੜੇ ਨੂੰ ਤੇਰੇ ਮਾਲ ਤੇ।
ਬੱਟ ਲੈ ਪੱਕਾ ਹੀ ਆ।
ਕੀ ਹੋ ਗਿਆ ਯਾਰ, ਲੱਖ ਤੱਕ
ਫੜਾ ਫੜਾ ਪੈਸੇ ਫੜਾ ਇਹਨੂੰ।
ਪੈਸੇ ਦਾ ਫੜਾਵਾਂਗੇ ਯਾਰ।
ਖੜ ਜਾ ਯਾਰ, ਮੈਨੂੰ ਮਾਰ ਦੰਦੇ ਬਾਬੇ ਨੂੰ ਗਲ ਘੋਟ ਕੇ। ਤੂੰ ਖੜ ਜਾ, ਭੱਜ ਆਉਂਦੀ ਆ।
ਨਾ ਬਾਈ, ਹੁਣ ਨਾ ਪਰ ਲਾ ਕੁਛ।
ਓ ਖੜ ਜਾ ਬਾਬੇ, ਹੁਣ ਤੂੰ ਇੱਕ ਕੰਮ ਕਰ, ਮਾੜੀ ਜੀ ਸੁਣ ਲੈ ਮੇਰੀ, ਮਾੜੀ ਜੀ ਸੁਣ ਲੈ।
ਸੁਣ ਤਾਂ ਲੈ, ਸੁਣ ਤਾਂ ਲੈ।
ਓਏ ਕਿਉਂ ਡਰਦਾ ਹੈ? ਤੈਨੂੰ ਚੱਕ ਕੇ ਤਾਂ ਨਹੀਂ ਲਿਆਂਦੇ। ਬਾੜੀਆਂ ਛੱਡ ਦੇ ਸਾਰੀਆਂ, ਕੋਈ ਮੇਰੇ ਕੰਨੀ ਵੀ ਦੇਖ।
ਹਾਂ।
ਲੈ ਹੁਣ ਹਾਂ ਹਾਂ ਕਰਦੀ, ਹੁਣ ਸੌਦਾ ਜਮਾ ਸਿਖਰਾਂ ਤੇ ਆ, ਨਹੀਂ ਜਾਣਗੇ ਅਗਲੇ।
ਹਾਂ ਹਾਂ ਕਰਦੇ ਆ।
ਫੇਰ ਤਾਂ ਮੁੜ ਕੇ ਆਪਾਂ ਨਹੀਂ ਲੈਂਦੇ
ਓ ਗੱਲ ਸੁਣ, ਓ ਬੋਲੀ ਨਹੀਂ ਪਾਉਂਦੀਆਂ ਹੁੰਦੀਆਂ ਕੁੜੀਆਂ, ਕਹਿੰਦੀ ਵੇ ਨੇਕ ਮੇਰੇ ਕੰਨੀ ਵੀ ਦੇਖ।
ਇੱਥੇ।
ਇੱਥੇ।
ਇਹ ਨਾ ਵੇਚਤੀਆਂ 2 ਘੱਟ ਲੱਖ ਦੀਆਂ। ਓਏ ਚੁੱਪ ਚੁੱਪ ਚੁੱਪ, ਨਾ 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 ਨਾ, ਹੋ ਗਿਆ,
ਉਹ ਨਾ ਯਾਰ ਗੁਰੂ,
ਲਾਓ ਰੰਗ।
ਚੱਕ ਹੋ ਗਿਆ। ਖੁਸ਼ ਹੋ ਹੁਣ?
ਉਹ ਸ਼ਾਬਾਸ਼।
ਖੁਸ਼ ਆ ਬਾਬਾ?
ਉਹ ਬਾਬਾ ਹੁਣ ਮੰਨਿਆ ਮਸਾਂ।
ਮੇਰੀ ਵੀ ਗਰੀਬ ਦੀ ਰੋਟੀ ਬਣਾ ਦੂਗਾ ਬਾਬਾ।
ਜਮਾ।
ਐ ਸ਼ਾਬਾਸ਼। ਪੈਸੇ ਕਿਨੇ ਦੂਗਾ ਡਾਕਟਰ?
ਉਹ ਗਣਾ ਕੀ ਜਾਵਾਂਗੇ ਬਾਬਾ, ਹੁਣ ਤਾਂ ਨਹੀਂ ਜਾਂਦੇ।
ਮੈਂ ਬੁੜਾ ਡਰਦਾ ਵੀ ਡਾਕਟਰ ਗਣਿਆ ਕੇ ਦੂਗਾ ਮਾਲਕ।
ਰੁਪਈਏ ਤੈਨੂੰ ਦੇ ਕੇ ਫੇਰ ਹੀ ਜਾਵਾਂਗੇ।
ਆ ਬਰਦਾ ਬੁੜਾ ਆਪਦੇ ਸਾਂਭ ਕੇ ਪਾਈ ਜੇਬ ਚ।
ਤੇਰੇ ਨਾਲ ਕੋਈ ਹੋਰ ਹੈਗਾ ਬੰਦਾ?
ਓ ਬਾਬਾ ਨੇਕ
ਬਥੇਰੇ।
ਚਾਰ ਚਾਰ ਜਣੇ ਆ। ਕਿਹੜੇ ਬੰਦੇ?
ਲਾਤੀ ਦੇਖ ਜਮੇ।
ਤੇਰਾ ਕਿੰਨਾ ਫਿਰ ਹੋਰ?
ਕਹਿੰਦੀ ਵੇ ਨੇਕ ਮੇਰੇ ਕੰਨੀ ਵੀ ਦੇਖ।
ਆ ਜਾ ਫੜੋ, ਆ ਜਾ ਪੈਸੇ। ਲੈ ਬਾਬਾ ਜੀ।
ਬਾਬਾ ਸਾਈ ਵਾਲਾ ਮੋੜ ਆ ਬਿੱਲੇ ਦਾ, ਸਾਈ ਵਾਲਾ ਮੋੜ ਬਿੱਲੇ ਦਾ। ਬਿੱਲੇ ਸਾਈ ਵਾਲਾ ਲੈ ਬਾਈ ਤੇਰਾ।
ਆ ਲੈ, 1,
ਕੋਈ ਨੀ, ਵਿੱਚ ਹੀ ਕਰ ਦੇ।
ਆ ਡਾਕਟਰ ਸਾਹਿਬ ਵਿੱਚੇ ਪਾ ਦੋ ਸਾਈ ਵਾਲਾ।
2, 3, 4, 5, 6, 7, 8, 9,
ਹਾਂ ਭਾਈ ਮੈਂ ਕਹੀ ਨਾ ਤੰਨਾ ਬੱਜੂ ਆਤੇ ਜਾ। ਖਾੜਾ ਖੁੱਲਾ ਕਰਦੇ ਨਹੀਂ।
ਖਾੜਾ ਖੁੱਲਾ ਕਰੋ ਬਾਈ।
10, 11, 12, 13, 14, 15।
ਹੁਣ ਤਾਂ ਖਾੜਾ ਖੜਾ। ਝਾਂਜਰ ਵਾਲੀਆਂ ਥੱਲੇ ਲਾਓ ਹੁਣ। ਲੈ ਚੱਲੋ ਤੋੜ ਕੇ।